ਜਦੋਂ ਤੁਹਾਡੇ ਅਸੀਂ ਗਾਣੇ ਸੁਣਦੇ ਹੁੰਦੇ ਨਾ ਸਕੂਲ ਟਾਈਮ, ਕਾਲਜ ਟਾਈਮ, ਤੇ ਜਦੋਂ ਪਿੱਛੇ ਰਾਮਪੁਰਾ ਆਉਂਦਾ ਹੁੰਦਾ ਸੀ ਨਾ, ਉਹ ਸਾਡੇ ਇਲਾਕੇ ਵੀ ਰਾਮਪੁਰਾ ਪਿੰਡ ਹੈਗਾ, ਅਸੀਂ ਕਹਿੰਦੇ ਸਾਡੇ ਇਲਾਕੇ ਦਾ। ਜਦੋਂ ਫਿਰ ਇਸ ਖਿੱਤੇ ਦੇ ਵਿੱਚ ਆਏ, ਕਿੱਤੇ ਦੇ ਵਿੱਚ, ਫਿਰ ਲੱਗਾ ਕਿ ਤੁਸੀਂ ਤੇ ਪਟਿਆਲੇ ਦੇ ਰਹਿਣ ਵਾਲੇ ਹੋ, ਹਾਂ, ਨੇੜੇ ਬਨੂੜ ਇਲਾਕਾ।
ਨਹੀਂ, ਇਹ ਦਰਅਸਲ ਤੁਹਾਡਾ ਹੀ ਗੱਲ ਨਹੀਂ, ਮੇਰੇ ਸਿੰਗਰਾਂ ਨੂੰ ਵੀ ਸੀ। ਉਹ ਮੈਨੂੰ ਰਾਮਪੁਰੇ ਫੂਲ ਦਾ ਸਮਝ ਆਉਂਦੇ ਸੀ ਅਤੇ ਖਾਸ ਕਰਕੇ ਮੇਰੀ ਸਗੋਂ ਇੱਕ ਸਿੰਗਰ ਹੈ, ਬੜੇ ਨਾਮਵਰ ਹੈ, ਸੁਚੇਤ ਬਾਲਾ ਜੀ।
ਅੱਛਾ ਜੀ। ਹੂੰ। ਹਾਂ ਹਾਂ।
ਉਹਨਾਂ ਨੇ ਮੇਰਾ ਗੀਤ ਰਿਕਾਰਡ ਕਰਾਤਾ ਨਾ ਬਾਬਾ ਨਾ, ਅਤੇ ਉਹ ਸੁਰਿੰਦਰ ਸਿੰਘ ਪੰਜਾਬੀ ਟ੍ਰਿਬਿਊਨ ਵਾਲੇ, ਉਹਨਾਂ ਗੀਤ ਦਿੱਤਾ ਸੀ ਬਾਲਾ ਜੀ ਨੂੰ। ਮੈਂ ਤਾਂ ਜਾਣਦਾ ਸੀ ਅਤੇ ਬਾਲਾ ਜੀ ਮੈਨੂੰ ਨਹੀਂ ਜਾਣਦਾ ਸੀ।
ਅੱਛਾ ਜੀ।
ਉਹ ਗੀਤ ਚੱਲ ਗਿਆ ਉਹਨਾਂ ਦੂਜੀ ਵਾਰ ਮੇਰੇ ਗੀਤ ਦੀ ਫਿਰ ਆਫਰ ਵੀ ਗੀਤ ਚਾਹੀਦਾ, ਮੈਂ ਗੀਤ ਦੇਣ ਗਿਆ ਚੀਮਾ ਸਟੂਡੀਓ ਚੰਡੀਗੜ੍ਹ, ਅਤੇ ਉਹ ਗੀਤ ਪੜ੍ਹ ਕੇ ਹੱਸ ਪਈ, ਮੈਂ ਮੂਹਰੇ ਬੈਠਾ ਸੀ ਮੈਂ।
ਹਾਂ। ਅੱਛਾ ਜੀ।
ਉਹ ਕਹਿੰਦੀ ਵੀ ਹੱਸ ਪਈ, ਮੈਨੂੰ ਮੇਰਾ ਗੀਤ ਇੰਨਾ ਹਿੱਟ ਹੋਇਆ ਵੀ ਬੰਤ ਦਾ ਵੀ ਨਾ ਬਾਬਾ ਨਾ ਮੈਨੇ ਕਰਨਾ ਪਿਆਰ, ਵੀ ਮੈਨੂੰ ਗੀਤਕਾਰ ਕੌਣ ਹੈ, ਮੈਨੂੰ ਮਿਲਾ ਤਾਂ ਦਿਓ।
ਅੱਛਾ।
ਸੁਰਿੰਦਰ ਸਿੰਘ ਵੀ ਤੂੰ ਜਾਣ, ਸੁਰਿੰਦਰ ਸਿੰਘ ਨੇ ਕਿਹਾ ਵੀ ਤੂੰ ਮਿਲੀ ਨਹੀਂ, ਕਹਿੰਦੀ ਮੈਂ ਨਹੀਂ ਜਾਣਦੀ, ਕਹਿੰਦੇ ਤੁਹਾਡੇ ਮੂਹਰੇ ਬੈਠਾ।
ਅੱਛਾ।
ਉਹ ਕਹਿੰਦੀ ਮੈਂ ਤਾਂ ਇਹ ਸਮਝਦੀ ਕੋਈ ਰਾਮਪੁਰੇ ਫੂਲ ਦਾ ਬੁੱਢਾ ਠੇਰਾ ਹੋਣਾ, ਕਹਿੰਦੀ ਮੈਂ ਦੇਖਿਆ ਉਹ ਪ੍ਰਸ਼ਾਦ ਹੀ ਸਟੂਡੀਓ 'ਚ ਮੈਂ ਹੀ ਵੰਡਿਆ ਸੀ। ਇੱਦਾਂ ਬਹੁਤ ਲੋਕ ਕੁਛ ਮੈਨੂੰ ਮਿਲਣੇ ਵੀ ਆਉਂਦੇ ਆ। ਮੇਰੇ ਨੇੜੇ ਇੱਕ ਪਿੰਡ ਹੋਰ ਹੈ ਛੱਤਬੀੜ ਚਿੜੀਆ ਘਰ ਹੈ, ਉੱਥੇ ਪਹੁੰਚ ਜਾਂਦੇ ਲੋਕ।
ਬਿਲਕੁਲ ਬਿਲਕੁਲ।
ਇੱਧਰ ਰਾਮਪੁਰ ਕਟਾਣੀ ਪੈਂਦਾ ਧਰਾਏ ਕੋਲੇ, ਉੱਥੇ ਉਹ ਮੇਰੇ ਛੋਟਾ ਜਿਹਾ ਪਿੰਡ ਹੈ ਨਾ, ਉਹ ਨਕਸ਼ੇ ਦਿੰਦਾ ਨਹੀਂ ਕਿਤੇ, ਉਸ ਕਰਕੇ ਭੁਲੇਖਾ ਰਾਮਪੁਰਾ ਫੂਲ ਆਏ ਕਹਿੰਦੇ ਆ। ਅਤੇ ਮੇਰਾ ਪਿੰਡ ਹੈ ਬਨੂੜ ਅਤੇ ਰਾਜਪੁਰੇ ਵਿਚਾਲੇ ਨਿੱਕਾ ਜਿਹਾ ਪਿੰਡ ਹੈ ਰਾਮਪੁਰ ਖੁਰਦ।